ਲੋਕ ਵੀ ਪੁੱਛ ਰਹੇ ਨੇ ਜੀ, ਸਮਝ ਨਹੀਂ ਆ ਰਹੀ ਕਿ ਬੀਜੇਪੀ ਜਿਹੜੀ ਹੈ, ਉਹਦੀ ਜਿਹੜੀ ਪਾਲਿਸੀ ਉਹ ਪਾਕਿਸਤਾਨ ਦੇ ਖਿਲਾਫ ਹੈ ਜਾਂ ਲੋਕਾਂ ਦੇ ਖਿਲਾਫ ਹੈ। ਜੇ ਤਾਂ ਕੋਈ ਕਲਾਕਾਰ ਪਾਕਿਸਤਾਨੀ ਆਰਟਿਸਟ ਨੂੰ ਲਿਆ ਜੋ ਕਿ ਤਣਾਅ ਜਾਂ ਜਿਹੜੀਆਂ ਪਹਿਲਗਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਤਾਂ ਉਹ ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਨਹੀਂ ਤਾਂ ਅਸੀਂ ਉਹਨੂੰ ਗਦਾਰ ਕਹਾਂਗੇ ਦੇਸ਼ ਦਾ। ਸਾਰੇ ਦੇਸ਼ ਦੇ ਵਿੱਚ ਇਹਨਾਂ ਦੀ ਟਰੋਲ ਆਰਮੀ ਲੱਗ ਗਈ, ਉਹ ਤਾਂ ਜੀ ਗਦਾਰੀ ਹੈ ਜੀ, ਤੇ ਗਦਾਰੀ ਹੈ, ਪਾਕਿਸਤਾਨ ਨਾਲ ਅਸੀਂ ਕੋਈ ਸੰਬੰਧ ਨਹੀਂ ਰੱਖਣੇ। ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਕਿ ਖੂਨ ਤੇ ਪਾਣੀ ਇਕੱਠੇ ਨਹੀਂ ਵਹਿ ਸਕਦੇ, ਕਿਉਂਕਿ ਇੱਧਰਲੇ ਪਾਸੇ ਜਿਹੜਾ ਮੈਚ ਕੱਲ ਹੋਇਆ, ਉਧਰ ਪ੍ਰੋਡਿਊਸਰ ਜਿਹੜਾ ਹੈ, ਉਹ ਵੱਡੇ ਸਾਹਿਬ ਦਾ ਬੇਟਾ ਹੈ, ਉਹਨਾਂ ਨੂੰ ਨਿਗਾਹ ਰੱਖਣਾ ਚਾਹੀਦਾ। ਉਹ ਤਾਂ ਲਾਈਵ ਹੋਇਆ ਨਾ, ਤੇ ਉਹੀ ਇਹਨਾਂ ਦਾ ਮੇਨ ਸਟ੍ਰੀਮ ਆਪਣਾ ਮੀਡੀਆ ਹੁਣ ਉਹ ਕਹਿ ਰਿਹਾ ਦੇਖੋ ਕਿਤਨੀ ਬੜੀ ਬਾਤ ਹੈ ਕਿ ਹੱਥ ਨਹੀਂ ਮਿਲਾਏ। ਮਤਲਬ ਇਹ ਕੋਈ ਅਹ, ਇਹਦੇ ਨਾਲ ਆਪਾਂ ਕੋਈ ਆਪਰੇਸ਼ਨ ਸਿੰਦੂਰ ਜਿੱਤ ਗਏ? ਚਲੋ ਠੀਕ ਹੈ, ਮੈਚ ਖੇਡ ਲਓ। ਸ਼ਰਧਾਲੂਆਂ ਤੋਂ ਕੀ ਕਸੂਰ ਹੋ ਗਿਆ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹਨਾਂ ਨੂੰ, ਕਿਉਂਕਿ ਪਾਕਿਸਤਾਨ ਨਾਲ ਸੰਬੰਧ ਖਰਾਬ ਨਹੀਂ। ਮੈਚ ਖੇਡ ਸਕਦੇ ਉਹਨਾਂ ਨੂੰ, ਕਿਉਂਕਿ ਉਹ ਉੱਪਰ ਉਧਰਲੇ ਪਾਸੇ ਆਉਂਦਾ ਨਾ, ਘਾਟਾ ਪੈ ਜਾਊਗਾ। ਜਿਹੜਾ ਸਾਰਾ ਖੋਲ੍ਹ ਲਓ, ਕਲਚਰ ਵੀ ਹੋ ਜਾਏ, ਧਾਰਮਿਕ ਵੀ, ਟੂਰਿਜ਼ਮ ਹੋ ਜਾਏ, ਖੇਡਾਂ ਵੀ ਹੋ ਜਾਣ, ਜਾਂ ਸਾਰਾ ਬੰਦ ਕਰ ਦਿਓ ਫਿਰ। ਜਿੱਥੇ ਤੁਹਾਡੇ ਇੰਟਰਸਟ ਨੇ ਉੱਥੇ ਤੁਸੀਂ ਮੈਚ ਹੋ ਜਾਂਦਾ ਹੈ। ਜਿੱਥੇ ਪੰਜਾਬੀਆਂ ਦੀਆਂ ਭਾਵਨਾਵਾਂ ਆ ਗਈਆਂ, ਆਸਥਾ ਆ ਗਈ, ਭਗਤੀ ਆ ਗਈ, ਉੱਥੇ ਬੰਦ ਵੀ, ਪਾਕਿਸਤਾਨ ਨਾਲ ਸੰਬੰਧ ਖਰਾਬ ਨੇ। ਮਤਲਬ ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ? ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਮੈਂ ਕਹਿੰਦਾ ਕਿ ਜੀ ਭਾਵਨਾਵਾਂ ਨਾਲ ਪੰਜਾਬੀਆਂ ਦੇ ਨਾਲ ਖੇਡੋ ਨਾ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਬੜੀ ਬਰਕਤ ਵਾਲੀ ਧਰਤੀ ਹੈ ਪੰਜਾਬ। ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਦਿਓਗੇ ਫਿਰ ਕੀ ਹੁੰਦਾ, ਪੰਜਾਬ ਤਾਂ ਫਿਰ ਵੀ ਉੱਠ ਖੜੂਗਾ।